ਮੀਂਹ ਦਾ ਪਾਣੀ ਇੰਨਾ ਨਹੀਂ ਖੜਾ ਹੁੰਦਾ ਜਿੰਨਾ ਡੈਂਗਾ ਦਾ ਪਾਣੀ ਹੈ। ਆ ਤੁਸੀਂ ਖੁਦ ਵੀ ਦੇਖ ਸਕਦੇ ਹੋ। ਆਹ ਸਾਨੂੰ ਅੱਠ ਦਿਨ ਹੋ ਗਏ ਨੇ, ਇਹ ਪਾਣੀ ਸੁੱਕਣ ਦਾ ਨਾਮ ਹੀ ਨਹੀਂ।
ਬੱਚੇ ਪੀਣ ਵਾਲਾ ਪਾਣੀ ਇੰਨਾ ਗੰਦਾ, ਸਾਡੇ ਗਰੀਬ ਵਰਗੇ ਕਿੱਥੇ ਜਾਣਗੇ ਬੱਚਿਆਂ ਨੂੰ ਲੈ ਕੇ ਦਵਾਈ ਦਵਾਉਣ? ਅਸੀਂ ਰੋਟੀ ਖਾਵਾਂਗੇ ਕਿ ਬੱਚਿਆਂ ਨੂੰ ਦਵਾਈਆਂ ਦਵਾਵਾਂਗੇ ਗੰਦੇ ਪਾਣੀ 'ਚ?
ਕੋਈ ਕਹੂਗਾ ਸੀਵਰੇਜ ਬੰਦ ਆ, ਸੀਵਰੇਜ 'ਚ ਮ- ਵੱਡੀ ਮਸ਼ੀਨ ਨਹੀਂ ਹੈਗੀ, ਛੋਟੀ ਹੈਗੀ। ਕੌਂਸਲਰ ਨੂੰ ਵੀ ਬੁਲਾ ਕੇ, ਭੋਲੇ ਨੂੰ ਇੰਨੇ ਫੋਨ ਕਰ ਚੁੱਕੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਹਾਂਜੀ ਭਾਜੀ, ਕਿੰਨੀ ਵਾਰੀ ਬੁਲਾ ਕੇ ਕੌਂਸਲਰ ਸਾਹਿਬ ਨੂੰ ਦਿਖਾ ਚੁੱਕੇ ਆ ਜੀ। ਉਹ ਵੀ ਜਾਂਦੇ ਨੇ ਦਫ਼ਤਰ ਜਾ ਕੇ, ਉਹਨਾਂ ਨੂੰ ਵੀ ਮਿੱਠੀ ਗੋਲੀ ਦੇ ਦਿੰਦੇ ਨੇ, ਉਹ ਸਾਨੂੰ ਆ ਕੇ ਦਿੰਦੇ, ਅਸੀਂ ਚੁੱਪ ਕਰਕੇ ਬਹਿ ਜਾਂਦੇ।
ਡੈਂਗਾ ਦਾ ਪਾਣੀ ਹੈ। ਅਸੀਂ ਪਹਿਲਾਂ ਪਹਿਲਾਂ ਕਦੇ ਖੜਿਆ ਨਹੀਂ ਸੀ, ਇਹ ਹੁਣ ਹੁਣ ਤੋਂ ਖੜਨ ਲੱਗਾ ਹਫਤੇ ਦਸ ਦਿਨ ਤੋਂ। ਨਾ ਕੋਈ ਬੰਦਾ ਜਾ ਸਕਦਾ, ਨਾ ਲੰਘ ਸਕਦਾ, ਸਾਡਾ ਸਾਨੂੰ ਇੰਨੀ ਦਿੱਕਤ ਹੁੰਦੀ ਹੈ। ਅਸੀਂ ਇਹੀ ਕਹਿੰਦੇ ਸਾਡੇ ਪਾਣੀ ਦਾ ਹੱਲ ਕੀਤਾ ਜਾਵੇ, ਹੱਥ ਜੋੜ ਕੇ ਬੇਨਤੀ ਹੈ ਬਸ।
ਕਾਫੀ ਦਿੱਕਤ ਆ। ਦੇਖੋ, ਸਾਡੀ ਗੱਡੀ ਘਰ ਖੜੀ, ਕੰਮ ਤੇ ਨਹੀਂ ਜਾ ਰਹੇ ਹੈਗੇ। ਸਾਡੇ ਮਹੱਲੇ ਦੇ ਜਿੰਨੇ ਗੱਡੀਆਂ ਵਾਲੇ ਕੋਈ ਕੰਮ ਤੇ ਨਹੀਂ ਜਾ ਰਿਹਾ।
ਕਿੰਨੇ ਦਿਨ ਹੋ ਗਏ ਇੱਥੇ ਰਹਿੰਦੇ ਨੂੰ, ਕਿੰਨੇ ਕੁ ਸਾਲ ਹੋ ਗਏ?
ਸਾਨੂੰ ਇੱਥੇ ਰਹਿੰਦੇ ਪੈਂਤੀ ਸਾਲ ਹੋ ਗਏ ਆ।
ਪੈਂਤੀ ਸਾਲਾਂ ਦੇ ਵਿੱਚ ਇਹ ਹਾਲਾਤ ਪਹਿਲੀ ਵਾਰ ਦੇਖ ਰਹੇ ਹੋ?
ਹੋਇਆ ਹਾਲਾਤ ਸਾਡੇ। ਟੀਚ ਦਾ ਮੁੰਡਾ ਖੁਦ ਮੀਆਂ 'ਚ ਘੁੰਮ ਘੁੰਮ ਕੇ ਸਾਡੇ ਸੀਵਰੇਜ ਸਾਫ਼ ਕਰਾਉਣ ਸੀ, ਮਸ਼ੀਨਾਂ ਲਗਾਉਂਦਾ ਸੀਗਾ। ਹੁਣ ਕੋਈ ਸਾਡੀ ਗੌਰ ਹੀ ਨਹੀਂ ਕਰਦਾ ਸੀ। ਕਹਿੰਦੇ ਛੋਟੀਆਂ ਮਸ਼ੀਨਾਂ ਲਾਓ, ਤਾਂ ਵੀ ਨਹੀਂ ਲਾਉਂਦੇ, ਜਾਂ ਕਹਿੰਦੇ ਵੱਡੀਆਂ ਲੱਗੂਗੀਆਂ ਜੀ ਲੱਗੂਗੀਆਂ, ਪਤਾ ਨਹੀਂ ਕਦੋਂ ਲੱਗਣਗੀਆਂ। ਦਸ ਦਿਨ ਤੋਂ ਸਾਨੂੰ ਮਿੱਠੀਆਂ ਗੋਲੀਆਂ ਦੇ ਰਹੇ ਆ।
ਘਰ ਤੇ ਜਾ ਰਹੇ ਨੇ ਲੋਕ?
ਔਖਾ ਹੀ ਹੈ ਪਾਣੀ, ਕੰਮ ਕਾਰ ਕਿੱਦਾਂ ਕਰਨਾ, ਦਿੱਕਤ ਹੋ ਰਹੀ ਹੈ, ਪੈਰ ਗਲੇ ਵੇ ਆ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਵੜ ਦੱਸਦੇ Ludhiana ਦੇ ਵਿੱਚ ਮੌਜੂਦ ਹਾਂ ਨਿਊ ਪੁਨੀਤ ਨਗਰ ਦੇ ਵਿੱਚ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ ਤੇ ਇੱਥੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਕਾਫੀ ਦਿੱਕਤਾਂ ਜਿਹੜੀਆਂ ਆ ਰਹੀਆਂ ਨੇ। ਤਾਂ ਦੱਸਦੀ ਹੈ ਕਿ ਨਿਊ ਪੁਨੀਤ ਨਗਰ ਦੇ ਵਿੱਚ ਪਾਣੀ ਦੇ ਨਾਲ ਲੋਕਾਂ ਨੂੰ ਇੰਨੀਆਂ ਦਿੱਕਤਾਂ ਆ ਰਹੀਆਂ ਨੇ ਕਿ ਲੋਕ ਆਪਣੇ ਘਰਾਂ ਤੋਂ ਬਾਹਰ ਵੀ ਜਿਹੜਾ ਨਹੀਂ ਜਾ ਸਕਦੇ। ਜੇਕਰ ਉਹ ਗਲੀਆਂ ਦੇ ਵਿੱਚ ਜਾਂਦੇ ਨੇ ਤੇ ਟਾਈਲਾਂ ਵਾਲੀਆਂ ਸੜਕਾਂ ਬਣ ਚੁੱਕੀਆਂ ਨੇ, ਪਰ ਟਾਈਲਾਂ ਵਾਲੀਆਂ ਸੜਕਾਂ ਦੇ ਵਿੱਚ ਕੋਈ ਵੀ ਜਿਹੜੀ ਹੈ ਸੁਵਿਧਾ ਨਹੀਂ ਕੀਤੀ ਹੋਈ, ਜਿਸ ਨੂੰ ਲੈ ਕੇ ਦੇਖ ਸਕਦੇ ਹੋ ਮੇਰੇ ਪਿੱਛੇ ਅ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਜਿੱਥੇ ਦੇਖ ਸਕਦੇ ਹੋ ਕਿ ਅ, ਪੁਨੀਤ ਨਗਰ ਦੇ ਵਿੱਚ ਤਕਰੀਬਨ ਪੂਰੇ ਤੌਰ ਤੇ ਇੱਕ ਤਰੀਕੇ ਨਾਲ ਜਿਹੜਾ ਸਵਿਮਿੰਗ ਪੂਲ ਜਿਹੜਾ ਨਜ਼ਰ ਆ ਰਿਹਾ ਹੈ। ਹਾਲਾਂਕਿ ਪਾਣੀ ਦਾ ਜਿਹੜਾ ਜਮਵਾੜਾ ਕਿਸ ਤਰੀਕੇ ਨਜ਼ਰ ਆ ਰਿਹਾ ਹੈ, ਇਹ ਬਰਸਾਤੀ ਪਾਣੀ ਹੈ, ਕਾਲਾ ਪਾਣੀ ਹੈ, ਕਿਉਂਕਿ ਇੱਕ ਪਾਸੇ ਦੇਖ ਸਕਦੇ ਹੋ ਕਿ ਕਾਲਾ ਪਾਣੀ ਨਜ਼ਰ ਆ ਰਿਹਾ ਹੈ। ਇਸ ਪਾਣੀ ਦੇ ਵਿੱਚ ਸਿਰਫ ਕਾਲੇ ਰੰਗ ਦਾ ਪਾਣੀ ਨਜ਼ਰ ਆ ਰਿਹਾ ਵਾ, ਕਿਉਂਕਿ ਜੇਕਰ ਬਰਸਾਤੀ ਪਾਣੀ ਦੀ ਗੱਲ ਕਰੀਏ ਜਾਂ ਸੀਵਰੇਜ ਦੇ ਪਾਣੀ ਦੀ ਗੱਲ ਕਰੀਏ ਤਾਂ ਉਹਦਾ ਕਲਰ ਵੀ ਜਿਹੜਾ ਕਿਤੇ ਨਾ ਕਿਤੇ ਚੇਂਜ ਹੁੰਦਾ ਵਾ। ਪਰ ਇਹ ਪਾਣੀ ਕਿਸ ਚੀਜ਼ ਦਾ ਵਾ, ਕਿਹਦਾ ਪਾਣੀ ਵਾ, ਤੇ ਇਸ ਪਾਣੀ ਦੇ ਨਾਲ ਲੋਕਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਵਾ ਤੇ ਲੋਕ ਇਸ ਪਾਣੀ ਦੇ ਵਿੱਚੋਂ ਇੰਟਰ ਕਰਕੇ ਜਾਂਦੇ ਨੇ ਤੇ ਕਈ ਬੱਚੇ ਜਿਹੜੇ ਨੇ ਛੋਟੇ ਛੋਟੇ, ਜੇਕਰ ਇਸ ਇਲਾਕੇ ਦੀ ਗੱਲ ਕਰੀਏ ਤਾਂ ਇਸ ਇਲਾਕੇ ਦੇ ਵਿੱਚ ਬਿਮਾਰੀਆਂ ਨੂੰ ਅ, ਸਿੱਧੇ ਤੌਰ ਤੇ ਸੱਦਾ ਪੱਤਰ ਦੇ ਰਿਹਾ ਹੈ ਪਾਣੀ, ਕਿਉਂਕਿ ਛੋਟੇ ਛੋਟੇ ਬੱਚੇ ਨੇ, ਰੋਜ਼ ਨਵੀਂ ਬਿਮਾਰੀ ਜਿਹੜੀ ਹੈ ਜਨਮ ਲੈਂਦੀ ਹੈ ਤੇ ਉਸ ਤੋਂ ਬਾਅਦ ਜੇਕਰ ਇਸ ਤਰੀਕੇ ਦੇ ਹਾਲਾਤ ਜਿਹੜੇ ਬਣੇ ਰਹੇ ਤੇ ਉਸ ਤੋਂ ਬਾਅਦ ਦੇ ਹਾਲਾਤ ਕੀ ਹੋ ਸਕਦੇ ਨੇ। ਲੋਕ ਸਾਡੇ ਨਾਲ ਮੌਜੂਦ ਨੇ, ਇਲਾਕੇ ਨਿਵਾਸੀ, ਗੱਲਬਾਤ ਕਰ ਲੈਣੇ ਆਖਿਰਕਾਰ ਹੋਇਆ ਕੀ ਹੈ ਵੈ ਤੇ ਪਾਣੀ ਜਿਹੜਾ ਕਿੱਦਾਂ ਇਕੱਠਾ ਹੋ ਗਿਆ ਵੈ, ਪਾਣੀ ਇਕੱਠੇ ਹੋਣ ਦਾ ਕਾਰਨ ਕੀ ਹੈਗਾ। ਨਾਮ ਕੀ ਹੈ ਤੁਹਾਡਾ?
ਮੇਰਾ ਜੀ ਮਮਤਾ।
ਅੱਛਾ, ਕਿੱਥੇ ਖੜੇ ਹੋ ਤੁਸੀਂ?
ਪੁਨੀਤ ਨਗਰ ਚਾਰ ਨੰਬਰ ਗਲੀ 'ਚ ਜੀ।
ਪੁਨੀਤ ਨਗਰ ਦੇ ਵਿੱਚ।
ਹਾਂਜੀ।
ਕੀ ਹੋਇਆ ਵਾ ਅੱਜ ਤੁਸੀਂ ਸਾਰੇ ਇਕੱਠੇ ਹੋ ਗਏ, ਕਿਉਂ, ਕਾਰਨ ਕੀ ਹੈ?
ਭਾਜੀ, ਮੀਂਹ ਦਾ ਤੇ ਬਹਾਨਾ ਵਾ, ਮੀਂਹ ਦਾ ਪਾਣੀ ਇੰਨਾ ਨਹੀਂ ਖੜਾ ਹੁੰਦਾ ਜਿੰਨਾ ਡੈਂਗਾ ਦਾ ਪਾਣੀ ਹੈ। ਆ ਤੁਸੀਂ ਖੁਦ ਵੀ ਦੇਖ ਸਕਦੇ ਹੋ।
ਆ- ਸਾਨੂੰ ਅੱਠ ਦਿਨ ਹੋ ਗਏ ਨੇ ਇਹ ਪਾਣੀ ਸੁੱਕਣ ਦਾ ਨਾਮ ਹੀ ਨਹੀਂ। ਮੀਂਹ ਨੂੰ ਤਾਂ ਦੋ ਦਿਨ ਹੋਏ ਮੀਂਹ ਪਏ ਨੂੰ।
ਮਤਲਬ ਅੱਠ ਦਿਨ ਪਹਿਲਾਂ ਇਹ ਪਾਣੀ ਇੱਥੇ ਭਰ ਗਿਆ ਸੀ।
ਹਾਂਜੀ, ਅੱਠ ਦਿਨ ਹੋ ਗਏ, ਪੂਰਾ ਪਾਣੀ ਇਦਾਂ ਦਾ ਇਦਾਂ ਹੀ ਆ। ਕੋਈ ਕਹੂਗਾ ਸੀਵਰੇਜ ਬੰਦ ਆ, ਸੀਵਰੇਜ 'ਚ ਮ- ਵੱਡੀ ਮਸ਼ੀਨ ਨਹੀਂ ਹੈਗੀ, ਛੋਟੀ ਹੈਗੀ। ਕੌਂਸਲਰ ਨੂੰ ਵੀ ਬੁਲਾ ਕੇ, ਭੋਲੇ ਨੂੰ ਇੰਨੇ ਫੋਨ ਕਰ ਚੁੱਕੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਇੱਥੇ ਸੀਵਰੇਜ ਬਣੇ ਹੋਏ ਆ ਵਿੱਚ, ਟ- ਅ, ਸੜਕਾਂ ਕਿਹੜੀਆਂ ਬਣੀਆਂ ਹੋਈਆਂ?
ਟੈਲਾਂ ਵਾਲੀਆਂ ਸੜਕਾਂ ਵਾ, ਸੀਵਰੇਜ ਸੀਵਰੇਜਾਂ ਦੇ ਇਕੱਲੇ ਨਾਮ ਨੇ।
ਹੂੰ ਮਤਲਬ ਇਹ ਸੀਵਰੇਜ ਅ, ਮਤਲਬ ਇਹ ਬੰਦ ਹੋਏ ਆ, ਲੀਕੇਜ ਹੋ ਰਹੀ ਹੈ, ਲੀਕੇਜ ਹੋ ਰਹੇ ਹੈ ਸੀਵਰੇਜ।
ਨਹੀਂ ਚੱਲ ਰਿਹਾ ਜੀ, ਬੰਦ ਹੈ ਜੀ। ਹਾਂਜੀ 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 ਭਾਜੀ, ਕਿੰਨੀ ਵਾਰ ਬੁਲਾ ਕੇ ਕੌਂਸਲਰ ਸਾਹਿਬ ਨੂੰ ਦਿਖਾ ਚੁੱਕੇ ਹਾਂ ਜੀ। ਉਹ ਵੀ ਜਾਂਦੇ ਨੇ ਦਫ਼ਤਰ ਜਾ ਕੇ, ਉਹਨਾਂ ਨੂੰ ਵੀ ਮਿੱਠੀ ਗੋਲੀ ਦੇ ਦਿੰਦੇ ਨੇ, ਉਹ ਸਾਨੂੰ ਆ ਕੇ ਦਿੰਦੇ, ਅਸੀਂ ਚੁੱਪ ਕਰਕੇ ਬਹਿ ਜਾਂਦੇ ਹਾਂ।
ਮਤਲਬ ਕਾਉਂਸਲਰ ਸਾਹਿਬ ਨੂੰ ਮਿੱਠੀ ਗੋਲੀ ਦੇ ਦਿੰਦੇ ਨੇ, ਕੌਣ ਦੇ ਦਿੰਦਾ?
ਜਿਨ੍ਹਾਂ ਕੋਲ ਪ- ਵੱਡੇ ਜਿਹੜੇ ਪ੍ਰ- ਪ੍ਰਧਾਨ ਨੇ, ਜਿਹੜੇ ਵੀ ਹੈਗੇ ਨੇ, ਉੱਥੇ ਜਾਂਦੇ ਨੇ, ਉਹਨਾਂ ਨੂੰ ਉਹ ਕਹਿੰਦੇ ਨੇ ਸਾਡੀ ਸੁਣਵਾਈ ਅਸੀਂ ਉੱਥੇ ਕਰਕੇ ਆਉਂਦੇ ਹਾਂ, ਉਹ ਅੱਗੇ ਜਾਂਦੇ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਜੀ।
ਤੁਸੀਂ ਪਾਣੀ ਵਿੱਚੋਂ ਪ- ਅ, ਆ ਰਹੇ ਸੀਗੇ ਖਾਲੀ, ਕੀ ਕਹਿਣਾ ਚਾਹੋਗੇ?
ਬੋਲੋ ਜੀ ਬੋਲੋ।
ਆ ਗੰਦਾ ਪਾਣੀ ਜਿਹੜਾ ਲੱਗਦਾ ਪਿਆ ਆ, ਤੁਹਾਨੂੰ ਤਸਵੀਰਾਂ ਸਭ ਤੋਂ ਪਹਿਲਾਂ ਦਿਖਾ ਦਿੰਦੇ ਹਾਂ, ਪੈਰ ਦੇ ਹਾਲਾਤ ਦੇਖ ਸਕਦੇ ਹੋ ਕੀ ਬਣੇ ਹੋਏ ਨੇ।
ਕੀ ਕਹਿਣਾ ਚਾਹਾਂਗੇ, ਬੁਰਾ ਹਾਲ ਹੈ ਡੈਂਗਾਂ ਵਾਲੇ ਦੀ।
ਇਹ ਕਿ ਗੰਦੇ ਪਾਣੀ ਦੇ ਵਿੱਚ ਜਿਹੜੇ ਲੋਕ ਆਉਂਦੇ ਨੇ, ਪੈਰਾਂ ਦੇ ਉੱਤੇ ਦੇਖ ਸਕਦੇ ਹੋ ਕਿ ਜ਼ਖਮ ਅ, ਜਿਹੜੇ ਤਿਆਰ ਹੋਣੇ ਸ਼ੁਰੂ ਹੋ ਗਏ ਨੇ। ਸੋ ਦੱਸ ਦਈਏ, ਇਹ ਨਵੇਂ ਬਿਮਾਰੀ ਨੂੰ ਅ, ਸੱਦਾ ਪੱਤਰ ਦਿੰਦਾ ਹੋਇਆ ਪਾਣੀ ਨਜ਼ਰ ਆ ਰਿਹਾ ਵਾ। ਨਿਊ ਪੁਨੀਤ ਨਗਰ ਦੇ ਵਿੱਚ ਪਾਣੀ ਦਾ ਜਿਹੜਾ ਸਟੋਲ ਹੈ, ਦੇਖ ਸਕਦੇ ਹੋ ਕਿਸ ਤਰੀਕੇ ਜੰਮ ਚੁੱਕਿਆ ਹੋਇਆ ਵਾ ਪਾਣੀ, ਅ, ਕਿਤ- ਅ, ਕਿਸ ਤਰੀਕੇ ਦੇ ਨਾਲ ਜਿਹੜਾ ਖੜਾ ਹੋਇਆ ਤੇ ਲੋਕ ਆਪਣੇ ਘਰਾਂ ਤੋਂ ਬਾਹਰ ਵੀ ਨਿਕਲਣ ਤੋਂ ਪਹਿਲਾਂ ਸੋਚਦੇ ਨੇ। ਤੁਸੀਂ ਆ ਰਹੇ ਸੀਗੇ ਉੱਥੋਂ, ਅ, ਸਮਾਨ ਲੈ ਕੇ ਆ ਰਹੇ ਹੋ, ਪਾਣੀ ਕਿੱਥੇ ਤੱਕ ਭਰਿਆ ਹੋਇਆ?
ਪਾਣੀ ਗੋਡਿਆਂ ਤੋਂ ਉੱਪਰ ਹੈ ਜੀ।
ਕਿੰਨੇ ਦਿਨਾਂ ਤੋਂ ਭਰਿਆ ਪਾਣੀ?
ਇਹ ਹਫਤਾ ਦੇ ਹਫਤਾ ਹੋ ਗਿਆ, ਹਫਤੇ ਤੋਂ ਵੱਧ ਹੋ ਗਿਆ ਜੀ।
ਤੇ ਬਰਸਾਤ ਕਦੋਂ ਹੋ ਰਹੀ ਸੀ?
ਬਰਸਾਤ ਤਾਂ ਕੱਲ੍ਹ ਦੀ ਹੋਈ ਹੈ ਮਾੜੀ ਮੋਟੀ, ਇਹ ਤਾਂ ਹਫਤਾ ਹੋ ਗਿਆ ਪਾਣੀ ਖੜੇ ਨੂੰ।
ਬਰਸਾਤ ਕੱਲ ਹੋਈ, ਪਾਣੀ ਪਹਿਲਾਂ ਖੜਾ ਹੋਇਆ।
ਹਾਂ, ਪਹਿਲਾਂ ਦਾ ਖੜਾ, ਡੈਂਗਾਂ ਦਾ ਪਾਣੀ ਹੈ ਜੀ। ਹਰ ਰੰਗ ਬਰੰਗ।
ਪਾਣੀ ਪਹਿਲਾਂ ਕਿੱਦਾਂ ਆ ਜਾਂਦਾ ਜੀ ਇੱਥੇ? ਪਾਣੀ ਪਹਿਲਾਂ ਕਿੱਦਾਂ ਆ ਜਾਂਦਾ?
ਇਹ ਡੈਂਗਾਂ ਵਾਲੇ ਪਾਣੀ ਖੋਲ ਦਿੰਦੇ ਨਾ ਇੱਧਰ ਨੂੰ।
ਡੈਂਗਾਂ ਦਾ ਹੀ ਆਂਦਾ ਪਾਣੀ, ਇੰਨਾ ਦਰਿਆ 'ਚ ਪਾਣੀ ਨਹੀਂ ਹੁੰਦਾ ਜਿੰਨਾ ਇੱਥੇ ਗਲੀ 'ਚ ਮਹੱਲੇ 'ਚ ਪਾਣੀ ਖੜਾ, ਇੰਨਾ ਦਰਿਆਵਾਂ 'ਚ ਪਾਣੀ ਨਹੀਂ ਹੁੰਦਾ। ਬੱਚੇ ਪੀਣ ਵਾਲਾ ਪਾਣੀ ਇੰਨਾ ਗੰਦਾ, ਸਾਡੇ ਗਰੀਬ ਵਰਗੇ ਕਿੱਥੇ ਜਾਣਗੇ ਬੱਚਿਆਂ ਨੂੰ ਲੈ ਕੇ ਦਵਾਈ ਦਵਾਉਣ? ਅਸੀਂ ਰੋਟੀ ਖਾਵਾਂਗੇ ਕਿ ਬੱਚਿਆਂ ਨੂੰ ਦਵਾਈਆਂ ਦਵਾਵਾਂਗੇ ਗੰਦੇ ਪਾਣੀ 'ਚ?
ਕੀ ਕਹਿਣਾ ਚਾਹੋਗੇ ਜੀ ਤੁਸੀਂ?
ਅਸੀਂ ਇਹ ਕਹਿੰਦੇ ਇਹਦਾ ਸਹੀ ਕਰਾਓ, ਸਾਡੇ ਬੱਚੇ ਬਹੁਤ ਪਰੇਸ਼ਾਨ ਨੇ, ਸਕੂਲ ਦੀ ਛੁੱਟੀ ਕਰਾਈ ਹੋਈ ਹੈ ਅਸੀਂ।
ਮਤਲਬ ਸਕੂਲ ਖੁੱਲ ਗਏ ਹੋਏ ਆ, ਛੁੱਟੀ ਕਰਾ ਲਈ ਹੈ ਪਾਣੀ ਨੂੰ ਲੈ ਕੇ ਸਿਰਫ?
ਹਾਂਜੀ, ਅਸੀਂ ਪਾਣੀ ਨੇ ਆਟੋ ਵਾਲਾ ਹੀ ਨਹੀਂ ਆ ਰਿਹਾ ਸਾਡਾ, ਉਹ ਕਹਿੰਦਾ ਅਸੀਂ ਕਿੱਥੇ ਆ ਕੇ ਲੈ ਜਾਈਏ ਬੱਚੇ ਤੁਹਾਡੇ। ਹਾਂ, ਸਾਡੇ ਬੱਚਿਆਂ ਦਾ ਸਕੂਲ ਲੱਗ ਗਿਆ, ਤਿੰਨ ਦਿਨ ਹੋ ਗਏ ਨੇ, ਅਸੀਂ ਕਿੱਥੋਂ ਭੇਜੀਏ?
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਸਾਰੇ ਇਕੱਠੇ ਹੋ ਗਏ ਹੋ, ਕੀ ਨਾਮ ਕੀ ਹੈ ਤੁਹਾਡਾ?
ਅਸੀਂ ਵੀ ਇਹੀ ਕਹਿਣਾ ਅਸੀਂ ਵੀ ਇਹੀ ਕਹਿਣਾ ਚਾਹੁੰਦੇ ਹਾਂ, ਮੇਰਾ ਨਾਂ ਰੂਪ ਰਾਣੀ ਹੈ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇੱਥੇ ਸਹੀ ਹੋਣਾ ਚਾਹੀਦਾ, ਇਹ ਜਿਹੜੇ ਸੀਵਰ ਵੀ ਚਾਲੂ ਕਰਨ ਤੇ ਗਲੀ ਦਾ ਵੀ ਮਾੜਾ ਮੋਟਾ ਸੁਧਾਰ ਹੋਵੇ।
ਹੂੰ ਮਤਲਬ ਇਹ ਗਲੀ ਦੇ ਵਿੱਚ ਪਾਣੀ ਜਿਹੜਾ ਖੜਾ ਹੋ ਗਿਆ ਵਾ, ਪਾਣੀ ਦੀ ਨਿਕਾਸੀ ਕੋਈ ਨਹੀਂ ਹੈਗੀ ਹੈ।
ਨਹੀਂ ਨਿਕਾਸੀ ਹੈਗੀ, ਕਿਤੇ ਹੀ ਨਹੀਂ ਹੈਗੀ ਨਾ।
ਹੂੰ
ਬਸ ਇਹੀ ਹੈ ਵੀ ਡੈਂਗਾਂ ਵਾਲੇ ਵੀ ਛੱਡ ਦਿੰਦੇ ਆ ਪਾਣੀ, ਉਹ ਮੀਂਹ ਮਾੜਾ ਜਾਂਦਾ ਨਾ, ਉਹ ਪਹਿਲਾਂ ਪਾਣੀ ਛੱਡ ਦਿੰਦੇ ਆ ਵੀ ਚੱਲ ਹੁਣ ਤੇ ਬਹਾਨਾ ਬਣੇ ਦਾ।
ਸਾਡੇ ਪਹਿਲੇ ਸਤੀਸ਼ ਕੌਂਸਰ ਸੀਗਾ, ਸਾਡੇ ਇੰਨਾ ਪਾਣੀ ਨਹੀਂ ਸੀ ਖੜਦਾ ਹੁੰਦਾ।
ਹੂੰ
ਸਤੀਸ਼ ਕੌਂਸਰ ਦਾ ਮੁੰਡਾ ਖੁਦ ਮੀਂਹ ਦੇ ਵਿੱਚ ਘੁੰਮਦਾ ਹੁੰਦਾ ਸੀਗਾ। ਜੇ ਅਸੀਂ ਨਾਮ ਲੈਂਦੇ ਫਿਰ ਤੁਸੀਂ ਸਾਨੂੰ ਕਹਿੰਦੇ ਤੁਸੀਂ ਉਹਨਾਂ ਦਾ ਨਾਮ ਕਿਉਂ ਲੈਂਦੇ, ਉਹਨਾਂ ਦਾ ਨਾਮ ਕਿਉਂ ਲੈਂਦੇ? ਕਿਉਂ ਨਾ ਲਈਏ? ਜਿਹੜੇ ਬੰਦੇ ਚੰਗੇ ਉਹਨਾਂ ਦਾ ਨਾਮ ਹੀ ਲਵਾਂਗੇ। ਸਤੀਸ਼ ਦਾ ਮੁੰਡਾ ਖੁਦ ਮੀਂਹਾਂ 'ਚ ਘੁੰਮ ਘੁੰਮ ਕੇ ਸਾਡੇ ਸੀਵਰੇਜ ਸਾਫ਼ ਕਰਾਉਣ ਸੀ ਮਸ਼ੀਨਾਂ ਲਗਾਉਂਦਾ ਸੀਗਾ। ਹੁਣ ਕੋਈ ਸਾਡੀ ਗੌਰ ਹੀ ਨਹੀਂ ਕਰਦਾ ਸੀ, ਕਹਿੰਦੇ ਛੋਟੀਆਂ ਮਸ਼ੀਨਾਂ ਲਾਓ ਤਾਂ ਵੀ ਨਹੀਂ ਲਾਉਂਦੇ, ਜਾਂ ਕਹਿੰਦੇ ਵੱਡੀਆਂ ਲੱਗੂਗੀਆਂ ਜੀ ਲੱਗੂਗੀਆਂ, ਪਤਾ ਨਹੀਂ ਕਦੋਂ ਲੱਗਣਗੀਆਂ। ਦਸ ਦਿਨ ਤੋਂ ਸਾਨੂੰ ਮਿੱਠੀਆਂ ਗੋਲੀਆਂ ਦੇ ਰਹੇ ਆ।
ਹੁਣ ਤੁਹਾਡਾ ਕਾਉਂਸਲਰ ਕੌਣ ਹੈਗਾ, ਕੀ ਨਾਮ ਹੈ?
ਮੈਂ ਨਾਮ ਭੁੱਲ, ਜਤਿੰਦਰ ਕੋਲੀਅਰ।
ਹੂੰ ਅੱਛਾ, ਉਹ ਆਂਦੇ ਨਹੀਂ ਇੱਥੇ?
ਉਹ ਆਏ ਸੀ ਕੱਲ, ਉਹ ਪਾਣੀ ਦੇ ਸੈਂਪਲ ਲੈ ਕੇ ਗਏ। ਦੇਖੋ ਹੁਣ ਕੀ ਹੱਲ ਨਿਕਲਦਾ, ਕੀ ਨਹੀਂ ਨਿਕਲਦਾ।
ਪਾਣੀ ਦੇ ਸੈਂਪਲ ਲੈ ਕੇ ਗਏ, ਮਤਲਬ ਪਾਣੀ ਨਿਕਾਸੀ ਨਹੀਂ ਕੀਤੀ ਜਾ ਰਹੀ ਹੈ, ਪਾਣੀ ਦੇ ਸੈਂਪਲ ਲੈ ਕੇ ਗਏ ਆ ਜੀ।
ਉਹ ਕਹਿੰਦੇ, ਉਹ ਇਸ ਕਰਕੇ ਕਹਿੰਦੇ ਡੈਂਗਾ ਦਾ ਪਾਣੀ ਅਸੀਂ ਇੱਕ ਵਾਰੀ ਚੈੱਕ ਕਰਾਈਏ, ਫਿਰ ਡੈਂਗਾ ਬੰਦ ਕਰਾਵਾਂਗੇ।
ਹੂੰ ਅੱਛਾ,
ਹੁਣ ਦੇਖੋ ਕੀ ਬਣਦਾ ਹੈ। ਹੁਣ ਕੱਲ ਦੇ ਲਗਾਏ ਹੋਏ ਆ, ਦੇਖੋ ਕੀ ਕਰਦੇ ਕੀ ਨੇ।
ਇਹ ਪਾਣੀ ਕਿੱਥੋਂ ਆ ਕੇ ਇਕੱਠਾ ਹੋ ਗਿਆ?
ਇਹ ਪਿੱਛੋਂ ਡੈਂਗਾ ਦਾ ਪਾਣੀ, ਸਾਰੇ ਸਾਰੀਆਂ ਗਲੀਆਂ ਦਾ ਪਾਣੀ, ਡੈਂਗਾ ਦਾ ਪਾਣੀ ਚੌਂਕ ਜਾਂਦਾ। ਅੱਗੇ ਜਾ ਕੇ ਲੋਕਾਂ ਦੇ ਘਰਾਂ ਜਾ ਕੇ ਹਾਲ ਦੇਖੋ ਕੀ ਹੋਇਆ ਪਿਆ ਆ।
ਹੂੰ
ਇੰਨਾ ਬੁਰਾ ਹਾਲ ਹੋਇਆ ਪਿਆ ਸਾਡਾ। ਅੱਠ ਦਿਨ ਹੋ ਗਏ, ਦਸ ਦਿਨ ਸਾਡੇ ਘਰ ਵਾਲੇ ਕੰਮਾਂ ਤੇ ਨਹੀਂ ਜਾ ਰਹੇ ਹੈਗੇ, ਬੱਚੇ ਸਕੂਲੇ ਨਹੀਂ ਜਾਂਦੇ, ਗੱਡੀ ਸਾਡੀ ਘਰ ਖੜੀ, ਕਿੱਥੋਂ ਕਮਾ ਕੇ ਕਿੱਥੋਂ ਖਾਈਏ?
ਦਿੱਕਤ ਕਾਫੀ ਆ ਰਹੀ।
ਕਾਫੀ ਦਿੱਕਤ ਆ। ਦੇਖੋ ਸਾਡੀ ਗੱਡੀ ਘਰ ਖੜੀ, ਕੰਮ ਤੇ ਨਹੀਂ ਜਾ ਰਹੇ ਹੈਗੇ। ਸਾਡੇ ਮਹੱਲੇ ਦੇ ਜਿੰਨੇ ਗੱਡੀਆਂ ਵਾਲੇ ਕੋਈ ਕੰਮ ਤੇ ਨਹੀਂ ਜਾ ਰਿਹਾ।
ਤੁਸੀਂ ਕਿੰਨੇ ਦਿਨ ਹੋ ਗਏ ਇੱਥੇ ਰਹਿੰਦੇ ਨੂੰ, ਕਿੰਨੇ ਕੁ ਸਾਲ ਹੋ ਗਏ ਇੱਥੇ?
ਸਾਨੂੰ ਇੱਥੇ ਰਹਿੰਦੇ ਪੈਂਤੀ ਸਾਲ ਹੋ ਗਏ ਆ।
ਪੈਂਤੀ ਸਾਲਾਂ ਦੇ ਵਿੱਚ ਇਹ ਹਾਲਾਤ ਪਹਿਲੀ ਵਾਰੀ ਦੇਖ ਰਹੇ ਹੋ?
ਆਹ ਪਹਿਲੀ ਦਫਾ ਹੋਇਆ ਆਹ ਹਾਲਾਤ ਸਾਡੇ।
ਪਹਿਲੀ ਵਾਰੀ ਹੋ ਰਿਹਾ ਤਾਂ
ਹਾਂ, ਅੱਗੇ ਭਰਦਾ ਸੀ ਨਾਲੇ ਖਾਲੀ ਹੋ ਜਾਂਦਾ ਸੀ, ਪਰ ਭਰਦਾ ਸੀ ਨਾਲੇ ਖਾਲੀ ਹੋ ਜਾਂਦਾ ਸੀਗਾ।
ਅੱਗੇ ਡੈਂਗਾ ਨਹੀਂ ਸੀਗੀਆਂ ਮਤਲਬ?
ਅੱਗੇ ਡੈਂਗਾ ਸੀ, ਅਗਲੇ ਮਸ਼ੀਨਾਂ ਲਾ ਦਿੰਦੇ ਸੀ ਨਾਲੇ ਹੀ।
ਅੱਛਾ,
ਡੈਂਗਾ ਸ਼ੁਰੂ ਤੋਂ ਪਾਣੀ ਡੈਂਗਾ ਦਾ ਤਾਂ ਮਸ਼ੀਨਾਂ ਲਾ ਦਿੰਦੇ ਸੀ ਨਾਲ ਉਹ।
ਹੂੰ ਤੇ ਹੁਣ ਦਿੱਕਤ ਆ ਰਹੀ ਹੈ।
ਹੁਣ ਦਿੱਕਤ ਆ ਰਹੀ, ਕੋਈ ਮਸ਼ੀਨ ਹੀ ਨਹੀਂ ਲਾ ਰਿਹਾ। ਕਹਿੰਦੇ ਵੱਡੀ ਮਸ਼ੀਨ ਲੱਗੂਗੀ, ਵੱਡੀ ਮਸ਼ੀਨ। ਕਦੋਂ ਵੱਡੀ ਮਸ਼ੀਨ ਲੱਗੂਗੀ ਸਾਨੂੰ ਨਹੀਂ ਪਤਾ ਕਦੋਂ ਵੱਡੀ ਲੱਗੂਗੀ ਮਸ਼ੀਨ।
ਇਹਦੇ ਬਾਰੇ ਕੰਪਲੇਂਟ ਵਗੈਰਾ ਕੀਤੀ ਤੁਸੀਂ ਅੱਗੇ ਐਮਐਲਏ ਨੂੰ, ਕਾਉਂਸਲਰ ਨੂੰ, ਕਦੇ ਕਿਸੇ ਨੂੰ ਕੰਪਲੇਂਟ ਕੀਤੀ?
ਕੀਤਾ ਸੀ ਸਵੇਰੇ ਮੈਂ।
ਨਗਰ ਨਿਗਮ ਦੇ ਅਧਿਕਾਰੀਆਂ ਨੂੰ ਕੀਤੀ ਕੰਪਲੇਂਟ?
ਅਸੀਂ ਕਰਦੇ ਹੀ, ਉਹ ਵਿਚਾਰੇ ਕਹਿੰਦੇ ਮਸ਼ੀਨਾਂ ਲੱਗਣਗੀਆਂ। ਅਸੀਂ ਕੌਂਸਲ ਨੂੰ ਵੀ ਕਹਿੰਦੇ, ਉਹ ਵਿਚਾਰਾ ਕਹਿੰਦਾ ਕੋਈ ਨਾ ਜੀ ਹੋ ਜਾਊਗਾ, ਹੋ ਜਾਊਗਾ। ਉਹ ਵੀ ਕੀ ਕਰੇਗਾ ਜਦ ਕੋਈ ਸੁਣਾਈ ਨਹੀਂ ਹੁੰਦੀ ਸਾਡੇ, ਅਸੀਂ ਕਿਹਦੇ ਕੋਲ ਕੋਲ ਜਾਈਏ?
ਕੀ ਮੰਗ ਕਰਦੇ ਹੁਣ?
ਅਸੀਂ ਮੰਗੇ ਸਾਡੇ ਬੂਹਾ ਅੱਗੇ ਸਾਫ਼ ਹੋਵੇ, ਸਾਨੂੰ ਸਫਾਈ, ਜੇ ਬੱਚੇ ਸਕੂਲੇ ਜਾਣ, ਬੱਚੇ ਬਿਮਾਰ ਪਏ ਘਰ 'ਚ। ਵਹੁਟੀ ਸਾਡੀ ਕੱਲ੍ਹ ਦੀ ਬਿਮਾਰ ਪਈ ਹੈ। ਇੱਕ ਜਨਾਨੀ ਸਾਡੀ ਲੇਡੀਜ਼ ਕੱਲ੍ਹ ਗਿਰ ਗਏ ਦੇ ਵਿੱਚ, ਉਹਦਾ ਲੱਕ ਦਾ ਚੂਲਾ ਹਿੱਲ ਗਿਆ, ਉਹ ਮੰਜੇ ਤੇ ਪਈ ਆ।
ਬਿਲਕੁਲ ਬਿਲਕੁਲ। ਸੋ ਦੇਖ ਸਕਦੇ ਹੋ ਕਿ ਇਲਾਕਾ ਨਿਵਾਸੀਆਂ ਦੇ ਵਿੱਚ ਕਿੰਨਾ ਕੁ ਰੋਸ ਜਿਹੜਾ ਨਜ਼ਰ ਆ ਰਿਹਾ। ਇਹਨਾਂ ਵੱਲੋਂ ਕਹਿਣਾ ਕਿ ਪੈਂਤੀ ਸਾਲ ਇਸ ਇਲਾਕੇ ਦੇ ਵਿੱਚ ਰਹਿੰਦੇ ਹੋ ਗਏ ਨੇ, ਸੋ ਇਸ ਪਾਣੀ ਦਾ ਜਿਹੜਾ ਇਕੱਠਾ ਹੋਣਾ ਇਹ ਪਹਿਲੀ ਵਾਰੀ ਸ਼ੁਰੂਆਤ ਜਿਹੜੀ ਹੋ ਚੁੱਕੀ ਹੈ, ਪਾਣੀ ਇਕੱਠਾ ਹੋ ਰਿਹਾ ਵਾ ਤੇ ਉਸ ਤੋਂ ਬਾਅਦ ਬੱਚੇ ਜਿਹੜੇ ਨੇ ਉਹ ਸਕੂਲ ਨਹੀਂ ਜਾ ਪਾ ਰਹੇ ਤੇ ਜਿਹੜੇ ਬਿਮਾਰ ਨੇ ਉਹ ਵੀ ਦਵਾਈ ਲੈਣ ਵੀ ਨਹੀਂ ਜਾ ਪਾ ਰਹੇ। ਹੋਰ ਲੇਡੀਜ਼ਾਂ ਮੌਜੂਦ ਨੇ, ਗੱਲਬਾਤ ਕਰਦੇ ਆ। ਤੁਸੀਂ ਨਾਮ ਕੀ ਹੈਗਾ ਤੁਹਾਡਾ, ਕੀ ਕਹਿਣਾ ਚਾਹੁੰਦੇ ਜੀ?
ਮੀਨੂ ਜੀ। ਅਸੀਂ ਤਾਂ ਇਹੀ ਕਹਿਣਾ ਸਾਡੇ ਪਾਣੀ ਦਾ ਹੱਲ ਕੀਤਾ ਜਾਵੇ। ਬਹੁਤ ਔਖਾ, ਨਾ ਬੱਚੇ ਸਕੂਲ ਜਾ ਪਾ ਰਹੇ ਆ, ਨਾ ਗੱਡੀਆਂ ਵਾਲੇ ਜਾ ਸ- ਕੰਮ ਤੇ ਜਾ ਰਹੇ ਆ। ਅਸੀਂ ਕਹਿੰਦੇ ਪਾਣੀ ਦਾ ਸਾਡਾ ਹੱਲ ਕਰ ਦੇਣ, ਸਾਡੀਆਂ ਗਲੀਆਂ ਬਣ ਜਾਣ।
ਗਲੀਆਂ ਬਣੀਆਂ ਨਹੀਂ ਹੋਈਆਂ ਤਾਂ ਟਾਈਲਾਂ ਲੱਗੀਆਂ ਹੋਈਆਂ?
ਸਰ, ਆਹ ਗਲੀਆਂ ਬਣੀਆਂ ਹੋਈਆਂ, ਉਧਰ ਤਾਂ ਗਲੀਆਂ ਬਣੀਆਂ ਨਹੀਂ, ਸਾਨੂੰ ਪੰਦਰਾਂ ਸਾਲ ਹੋ ਗਏ ਦੇਖਦੇ ਇਦਾਂ ਹੀ, ਕੋਈ ਗਲੀ ਨਹੀਂ ਬਣੀ, ਕੋਈ ਉਰੇ ਸਾਧਨ ਨਹੀਂ ਹੈਗਾ ਉਰੇ। ਅਸੀਂ ਤਾਂ ਕਹਿੰਦੇ ਸਾਡਾ ਪਾਣੀ ਦਾ ਆ ਕੇ ਹੱਲ ਕੀਤਾ ਜਾਵੇ।
ਇਹ ਪਾਣੀ ਖੜ ਗਿਆ, ਗੰਦਾ ਪਾਣੀ, ਇਹ ਕਾਲਾ ਪਾਣੀ ਨਜ਼ਰ ਆ ਰਿਹਾ ਹੈ।
ਇਹ ਡੈਂਗਾਂ ਦਾ ਪਾਣੀ ਹੈ ਜੀ, ਇਹ ਡੈਂਗਾਂ ਦਾ ਪਾਣੀ ਹੈ। ਅਸੀਂ ਪਹਿਲਾਂ ਪਹਿਲਾਂ ਕਦੇ ਖੜਿਆ ਨਹੀਂ ਸੀ, ਇਹ ਹੁਣ ਹੁਣ ਤੋਂ ਖੜਨ ਲੱਗਾ ਹਫਤੇ ਦਸ ਦਿਨ ਤੋਂ। ਨਾ ਕੋਈ ਬੰਦਾ ਜਾ ਸਕਦਾ, ਨਾ ਲੰਘ ਸਕਦਾ, ਸਾਡਾ ਸਾਨੂੰ ਇੰਨੀ ਦਿੱਕਤ ਹੁੰਦੀ ਹੈ। ਅਸੀਂ ਇਹੀ ਕਹਿੰਦੇ ਸਾਡੇ ਪਾਣੀ ਦਾ ਹੱਲ ਕੀਤਾ ਜਾਵੇ, ਹੱਥ ਜੋੜ ਕੇ ਬੇਨਤੀ ਹੈ ਬਸ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਕਹਿੰਦੇ ਸਾਡੇ ਪਾਣੀ ਦਾ ਹੱਲ ਕੀਤਾ ਜਾਵੇ ਔਰ ਸਾਡੀਆਂ ਗਲੀਆਂ ਬਣ ਜਾਣ।
ਬਸ।
ਹਾਂਜੀ।
ਬਿਲਕੁਲ। ਸੋ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਇਹਨਾਂ ਵੱਲੋਂ ਆਪਣੀ ਮੰਗ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ, ਪਰ ਦੱਸਦੇ ਪੁਨੀਤ ਨਗਰ ਦੇ ਵਿੱਚ ਬਰਸਾਤੀ ਪਾਣੀ ਨਹੀਂ ਹੈਗਾ, ਕਿਉਂਕਿ ਇੱਥੇ ਦੇ ਇਲਾਕੇ ਨਿਵਾਸੀ ਜਿਹੜੇ ਨੇ ਉਹਨਾਂ ਵੱਲੋਂ ਕਹਿਣਾ ਹੈ ਇਲਾਕੇ ਦੇ ਵਿੱਚ ਜਿਹੜੇ ਲੋਕ ਪੁਨੀਤ ਨਗਰ ਦੇ ਵਿੱਚ ਰਹਿ ਰਹੇ ਨੇ, ਉਹਨਾਂ ਵੱਲੋਂ ਕਹਿਣਾ ਹੈ ਕਿ ਇਹ ਸਿਰਫ ਬਰਸਾਤੀ ਪਾਣੀ ਨਹੀਂ ਹੈਗਾ। ਬਰਸਾਤ ਹੋਏ ਨੂੰ ਦੋ ਦਿਨ ਹੋਏ ਹੈ, ਕੱਲ ਪਾਣੀ ਜਿਹੜਾ ਕਾਫੀ ਤੇਜ਼ ਸੀਗਾ, ਬਰਸਾਤ ਕਾਫੀ ਤੇਜ਼ ਸੀਗੀ, ਪਰ ਇਹ ਜਿਹੜਾ ਪਾਣੀ ਖੜਾ ਵਾ ਇਹ ਤਕਰੀਬਨ ਪਿਛਲੇ ਅੱਠ ਦਿਨਾਂ ਤੋਂ ਪਾਣੀ ਜਿਹੜਾ ਇਸੇ ਤਰੀਕੇ ਖੜਾ। ਸੋ ਪੂਰੇ ਮਹੱਲੇ ਦੇ ਵਿੱਚ ਦੇ ਹਾਲਾਤ ਜਿਹੜੇ ਨੇ ਉਹ ਬੱਤੋ ਬੱਤਰ ਬਣੇ ਹੋਏ ਨੇ। ਪਾਣੀ ਕਿਸ ਤਰੀਕੇ ਜਿਹੜਾ ਪੂਰੇ ਰੋਡ ਦੇ ਉੱਤੇ, ਪੂਰੇ ਘਰ ਦੇ ਵਿੱਚ ਦੇਖ ਸਕਦੇ ਹੋ ਕਿ ਬਾਹਰ ਖੜਾ ਹੋਇਆ, ਤਾਂ ਜਿਹਨੇ ਦਾ ਘਰ ਨੀਵਾਂ ਵਾ ਉਹਨਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਅੰਦਰ ਇੰਟਰ ਹੋਇਆ। ਤਾਂ ਇੱਕ ਘਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਸਾਹਮਣੇ, ਜਿੱਥੇ ਦੇਖ ਸਕਦੇ ਹੋ ਕਿ ਸ਼ਟਰ ਲੱਗਾ ਹੋਇਆ ਵਾ ਤੇ ਗੇਟ ਦੇ ਬਾਹਰ ਤਾਲਾ ਲੱਗਿਆ ਹੋਇਆ ਵਾ ਤੇ ਥੱਲੇ ਜਿਹੜੀ ਥੜੀ ਆ ਉਹਨੂੰ ਕਿਸ ਤਰੀਕੇ ਉੱਪਰ ਚੱਕੀ ਹੋਈ ਇੱਟਾਂ ਲਾਈਆਂ ਹੋਈਆਂ ਨੇ ਕਿ ਪਾਣੀ ਜਿਹੜਾ ਉਹਨਾਂ ਦੇ ਅੰਡਰ ਇੰਟਰ ਨਾ ਕਰ ਸਕੇ। ਪਰ ਇਹ ਲੋਕ ਕਿੱਥੇ ਗਏ ਨੇ, ਇਸ ਗੱਲ ਦੀ ਪੁਸ਼ਟੀ ਕਰ ਪਾਣੀ ਹਲੇ ਤੱਕ ਨਹੀਂ ਹੈਗੀ। ਪਰ ਗੱਲਬਾਤ ਕਰ ਲੈਣੇ ਜਿਹੜੇ ਹੋਰ ਲੋਕ ਮੌਜੂਦ ਨੇ, ਕਿਉਂਕਿ ਇੱਕ ਪਾਸੇ ਜੇਕਰ ਗੱਲ ਕਰੀਏ ਤੇ ਆ ਦੇਖ ਸਕਦੇ ਹੋ ਕਿ ਪੈਰਾਂ ਦੇ ਉੱਤੇ ਜ਼ਖਮ ਜਿਹੜੇ ਬਣ ਚੁੱਕੇ ਨੇ। ਕੀ ਨਾਮ ਹੈਗਾ ਤੁਹਾਡਾ?
ਸੰਜੇ।
ਇਸੇ ਏਰੀਏ 'ਚ ਰਹਿੰਦੇ ਹੋ?
ਹਾਂਜੀ।
ਜ਼ਖਮ ਕਿੱਦਾਂ ਬਣ ਗਿਆ ਪਾਣੀ?
ਇਹੀ ਪਾਣੀ ਨਾਲ।
ਇਹ ਪਾਣੀ ਦੇ ਵਿੱਚ ਜਾਂਦੇ ਹੋ?
ਹੋਰ।
ਕੰਮਕਾਰ ਤੇ ਜਾ ਰਹੇ ਨੇ ਲੋਕ?
ਲੈ ਔਖਾ ਹੀ ਹੈ ਪਾਣੀ, ਕੰਮ ਕਾਰ ਕਿੱਦਾਂ ਕਰਨਾ?
ਦਿੱਕਤ ਆ ਰਹੀ ਹੈ।
ਦਿੱਕਤ ਹੋ ਰਹੀ ਹੈ, ਪੈਰ ਗਲੇ ਵੇ ਆ।
ਤੇ ਕਿੱਦਾਂ ਹੋਊਗਾ ਫਿਰ ਕੰਮ?
ਹੁਣ ਤੁਸੀਂ ਦੇਖੋ ਨਾ ਇਹ ਕਿੱਦਾਂ ਕਰਨਾ।
ਇਹ ਇਲਾਜ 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 ਕਰਾਊਗਾ ਕੌਣ, ਕਰਾਊਗਾ ਇਲਾਜ ਦਾ ਜੇਕਰ ਇਹ ਪੈਰ ਖਰਾਬ ਹੋ ਗਏ ਤਾਂ?
ਅਸੀਂ ਦੇਖ ਲੈ ਹੁਣ ਟੱਟੂ ਹੀ ਕਰਨਗੇ, ਹੁਣ ਆਪਾਂ ਨੂੰ ਹੀ ਕਰਾਉਣਾ ਪੈਣਾ ਜੇ।
ਕੌਂਸਲਰ ਕੋ ਗਏ ਸੀਗੇ ਤੁਸੀਂ?
ਨਹੀਂ, ਅਸੀਂ ਨਹੀਂ ਕਿਸੇ ਉਹ ਆਪ ਹੀ ਆਏ ਨੇ ਇੱਥੇ।
ਕਾਰਪੋਰੇਸ਼ਨ ਅਧਿਕਾਰੀਆਂ ਕਾਰਪੋਰੇਸ਼ਨ ਅਧਿਕਾਰੀ ਆਏ ਕੋਈ, ਨਗਰ ਨਿਗਮ ਕੋਈ ਜਾਣਕਾਰੀ ਲੈਣਾ ਹੈ, ਕੋਈ ਕੋਈ ਹਾਲ ਚਾਲ ਪੁੱਛਣ ਆਇਆ ਤੁਹਾਡਾ?
ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਕਿਸੇ ਕਾਰਪੋਰੇਸ਼ਨ ਅਧਿਕਾਰੀ ਵੱਲੋਂ, ਕੋਈ ਸਫਾਈ ਕਰਮਚਾਰੀ ਵੱਲੋਂ ਨਹੀਂ ਆਇਆ ਕੋਈ?
ਨਹੀਂ ਜੀ ਨਹੀਂ, ਕੱਲ੍ਹ ਹੀ ਬਸ ਕੌਂਸਲਰ ਆਇਆ ਥੋੜ੍ਹੀ ਦੇਰ, ਬਸ ਗਲੀ 'ਚ ਗੇੜਾ ਕੱਢ ਕੇ ਚਲਾ ਗਿਆ।
ਸੀਵਰੇਜ ਮੈਨ? ਹੂੰ ਉਸ ਤੋਂ ਬਾਅਦ ਕੋਈ ਨਹੀਂ ਆਇਆ।
ਨਾ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਬਾਈ ਅੰਦਰ ਵੀ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ ਕਿ ਆਖਿਰ ਕਾਰਨ ਕੀ ਹੈਗਾ ਵਾ, ਕਿਉਂਕਿ ਇੱਕ ਪਾਸੇ ਜੇਕਰ ਕੀ ਨਾਮ ਕੀ ਹੈਗਾ ਤੁਹਾਡਾ?
ਅਭੀ।
ਅੱਛਾ, ਕੀ ਕਹਿਣਾ ਚਾਹੋਗੇ? ਖੁਸ਼ ਨਜ਼ਰ ਆ ਰਹੇ ਹੋ, ਪਾਣੀ ਭਰਿਆ ਵਾ ਤਾਂ ਖੁਸ਼ ਹੋ ਕਿਦਾਂ?
ਮੈਂ ਓਕੇ ਨਹੀਂ, ਪਾਣੀ ਬਹੁਤ ਜ਼ਿਆਦਾ, ਕੰਮ ਕਾਰ ਦਾ ਬਹੁਤ ਔਖਾ ਹੋਇਆ ਨਾ।
ਹੂੰ ਕੰਮ ਤੇ ਨਹੀਂ ਗਿਆ ਅੱਜ? ਅੱਛਾ,
ਬੱਚਿਆਂ ਨੂੰ ਛੱਡ ਕੇ ਸਕੂਲੇ ਆਉਣਾ ਬਹੁਤ ਔਖਾ ਹੋਇਆ। ਕਿੱਦਾਂ ਛ ਕਿੱਦਾਂ ਛੱਡ ਕੇ ਆਉਣੇ ਦੱਸੋ?
ਦਿੱਕਤ ਆ ਰਹੀ ਹੈ।
ਪਾਣੀ 'ਚ ਕਿੱਦਾਂ ਜਾਣਗੇ ਬੱਚੇ?
ਕਿੰਨੀ ਕੀ ਗਲੀਆਂ ਦੇ ਵਿੱਚ ਪਾਣੀ ਭਰਿਆ ਹੋਇਆ? ਪੂਰੇ ਪੁਨੀਤ ਨਗਰ ਦੇ ਵਿੱਚ ਭਰਿਆ ਹੋਇਆ।
ਪੂਰਾ ਪੁਨੀਤ ਨਗਰ ਆ, ਕੈਮਰਾ ਮਾਰੋ, ਸਾਰੀਆਂ ਗਲੀਆਂ ਚੈੱਕ ਕਰੋ, ਕੱਲੀ ਕੱਲੀ ਗਲੀ 'ਚ ਪਾਣੀ ਹੈਗਾ, ਕਿਹੜੀ ਗਲੀ 'ਚ ਨਹੀਂ ਹੈਗਾ ਪਾਣੀ ਦੱਸੋ?
ਹੂੰ
ਉੱਧਰ ਦੇਖੋ, ਕੈਮਰਾ ਮਾਰੋ ਪਰਲੇ ਪਾਸੇ ਟਾਵਰ ਲਾਈਨ ਦੇ ਨੀਚੇ, ਭਰਪੂਰ ਨਗਰ ਗਲੀ ਨੰਬਰ ਦੋ 'ਚ।
ਸਫਾਈ ਨਹੀਂ ਹੋ ਰਹੀ?
ਨਾ, ਬਿਲਕੁਲ ਨਹੀਂ ਹੈਗੀ।
ਪਹਿਲਾਂ ਸਫਾਈ ਹੁੰਦੀ ਹੈ ਸੀਵਰੇਜ ਦੀ ਕਿ ਪਹਿਲਾਂ ਵੀ ਨਹੀਂ ਹੁੰਦੀ?
ਪਹਿਲਾਂ ਹੁੰਦੀ ਆ, ਪਰ ਐਤਕੀ ਮੀਂਹ ਇੰਨਾ ਜਿੰਨਾ ਪਿਆ ਨਹੀਂ ਹੈਗਾ, ਜੇ ਇੰਨਾ ਪਾਣੀ ਖੜਾ ਵਾ, ਬਰਸਾਤ ਇੰਨੀ ਹੋਈ ਨਹੀਂ ਹੈਗੀ, ਡੈਂਗਾ ਦਾ ਪਾਣੀ ਆ ਸਾਰਾ।
ਹੂੰ ਜਿੰਨਾ ਕਾ ਬਰਸਾਤ ਨਹੀਂ ਹੋਇਆ ਉਹਨਾਂ ਕਾ ਪਾਣੀ ਵੱਧ ਗਿਆ ਹੋਇਆ।
ਹਾਂਜੀ, ਡੈਂਗਾ ਦਾ ਸਾਰਾ।
ਕੀ ਕਹਿਣਾ ਚਾਹੋਗੇ?
ਕਹਿਣਾ ਕੀ, ਇਹਦਾ ਹੱਲ ਕਰ- ਕਰਨਾ ਚਾਹੀਦਾ ਇਹਨਾਂ ਨੂੰ।
ਬਿਲਕੁਲ, ਸੋ ਦੱਸਦੇ ਇਲਾਕੇ ਦੇ ਵਿੱਚ ਜਿਹੜੇ ਲੋਕ ਮੌਜੂਦ ਨੇ ਉਹਨਾਂ ਵੱਲੋਂ ਕਹਿਣਾ ਕਿ ਜਿੰਨੀ ਕੀ ਬਾਰਿਸ਼ ਨਹੀਂ ਹੋਈ ਉਸ ਤੋਂ ਵੱਧ ਜਿਹੜਾ ਪਾਣੀ ਆ ਉਸ ਏਰੀਏ ਦੇ ਵਿੱਚ ਖੜ ਗਿਆ। ਹਾਲਾਂਕਿ ਪਿਛਲੇ ਅੱਠ ਦਿਨਾਂ ਤੋਂ ਪਾਣੀ ਦੇ ਹਾਲਾਤ ਜਿਹੜੇ ਇਹੀ ਬਣੇ ਹੋਏ ਨੇ ਇਸ ਇਲਾਕੇ ਦੇ ਵਿੱਚ। ਲੋਕਾਂ ਦੀ ਲਗਾਤਾਰ ਮੰਗ ਹੈ ਕਾਰਪੋਰੇਸ਼ਨ ਅਧਿਕਾਰੀ, ਨਗਰ ਨਿਗਮ, ਸਫਾਈ ਕਰਮਚਾਰੀ, ਸੀਵਰੇਜਮੈਨ ਤੋਂ ਤੇ ਉਸ ਤੋਂ ਬਾਅਦ ਇਲਾਕੇ ਦੇ ਕੌਂਸਲਰ ਨਾਲ, ਇਸ਼ਟ ਦੇ ਐਮਐਲਏ ਨਾਲ ਵੀ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਇਸ ਪਾਣੀ ਦਾ ਜਿਹੜਾ ਹੱਲ ਕੀਤਾ ਜਾਵੇ। ਪਰ ਦੇਖਣਾ ਹੋਵੇਗਾ ਕਿ ਇਸ ਪਾਣੀ ਦਾ ਹੱਲ ਜਿਹੜਾ ਕਦੋਂ ਤੱਕ ਕੀਤਾ ਜਾਂਦਾ। ਪਰ ਮੌਜੂਦਾ ਕੌਂਸਲਰ ਜਿਹੜੇ ਜਤਿੰਦਰ ਗੋਰੀਅਨ ਜੀ ਨੇ ਗੱਲਬਾਤ ਕਰ ਲੈਣ ਕਿ ਆਖਿਰਕਾਰ ਉਹਨਾਂ ਵੱਲੋਂ ਕੀ ਕੁਝ ਇਨਵੈਸਟੀਗੇਸ਼ਨ ਇੱਥੇ ਕੀਤੀ ਗਈ, ਕਿਹੜਾ ਸਿੰਪਲ ਲੈ ਕੇ ਗਏ ਨੇ ਉਹ, ਕਿਉਂਕਿ ਇੱਥੇ ਦੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਕਹਿਣਾ ਕਿ ਇੱਥੋਂ ਸਿੰਪਲ ਪਾਣੀ ਦਾ ਲੈ ਕੇ ਗਏ ਨੇ। ਸੋ ਇਸ ਤੋਂ ਬਾਅਦ ਇਸ ਸੀਵਰੇਜ ਦੇ ਵਿੱਚ ਕੋਈ ਵੀ ਤਰੀਕੇ ਦੀ ਜਿਹੜੀ ਕੋਈ ਸਫਾਈ ਨਹੀਂ ਕੀਤੀ ਗਈ। ਸਾਰੀ ਜਾਣਕਾਰੀ ਜਿਹੜੀ ਹੈ ਇਲਾਕੇ ਦੇ ਕੌਂਸਲਰ ਨਾਲ ਲੈਂਦੇ ਆ। ਬਿਲਕੁਲ, ਸੋ ਦੱਸਦੇ ਇਲਾਕੇ ਦੇ ਕੌਂਸਲਰ ਨਾਲ ਫੋਨ ਕਰ ਰਹੇ ਹਾਂ, ਗੱਲਬਾਤ ਕਰ ਲੈਂਦੇ ਆ।
ਤੁਸੀਂ ਕਾਲ ਕਰ ਰਹੇ ਹੋ ਉਹ ਦੂਜੀ ਕਾਲ ਤੇ ਰੁੱਝਿਆ ਹੋਇਆ ਹੈ। ਕਿਰਪਾ ਕਰਕੇ ਹੋਲਡ ਕਰੋ ਜਾਂ ਬਾਅਦ ਵਿੱਚ ਦੁਬਾਰਾ ਕੋਸ਼ਿਸ਼ ਕਰੋ।
आप जिस व्यक्ति को कॉल कर रहे हैं वो इस समय किसी अन्य कॉल पर व्यस्त हैं। कृपया होल्ड करें या बाद में फिर से कॉल करें। करके होल्ड करो ਜਾਂ ਬਾਅਦ ਵਿੱਚ ਦੁਬਾਰਾ ਕੋਸ਼ਿਸ਼ ਕਰੋ।
ਸਰ, Ludhiana Live ਤੋਂ ਗੱਲ ਕਰ ਰਹੇ ਹਾਂ ਨਿਤਿਨ ਤਿਵਾੜੀ, ਕੀ ਹਾਲ ਹੈ ਸਰ, ਠੀਕ ਹੋ?
ਹਾਂ, ਨੰਬਰ ਸੇਵ ਆ ਭਰਾ। ਹੂੰ, ਵਧੀਆ।
ਸਰ, ਕੀ ਹਾਲਾਤ ਬਣੇ ਹੋਏ ਨੇ ਪੁਨੀਤ ਨਗਰ ਦੇ ਵਿੱਚ ਪਾਣੀ ਦੇ ਨਾਲ? ਲੋਕ ਪਰੇਸ਼ਾਨ ਨੇ, ਲੋਕਾਂ ਦਾ ਕਹਿਣਾ ਕਿ ਪਾਣੀ ਇੱਥੋਂ ਨਿਕਲਦਾ ਨਹੀਂ ਪਿਆ, ਪਾਣੀ ਦੀ ਕੋਈ ਨਿਕਾਸੀ ਹੈ ਨਹੀਂ।
ਪਾਣੀ ਦਾ ਇਦਾਂ ਸੀਗਾ, ਇੱਥੇ ਨਾ ਸੁਪਰ ਸੈਕਸ਼ਨ ਮਸ਼ੀਨ ਲੱਗਣੀ ਹੈ ਪੁਨੀਤ ਨਗਰ ਤੇ ਭਰਪੂਰ ਨਗਰ।
ਜੀ ਜੀ।
ਕੱਲ ਸਾਰਾ ਮੌਕਾ ਮੈਂ ਆਪ ਦੇਖਿਆ ਆ, ਪਹਿਲਾਂ ਵੀ ਦੇਖ ਰਿਹਾ ਮੌਕਾ ਤਾਂ। ਕੱਲ ਕੈਮੀਕਲ ਵਾਲਾ ਪਾਣੀ ਉਹਨਾਂ ਨੇ ਬਹੁਤ ਜ਼ਿਆਦਾ ਛੱਡਤਾ। ਹੁਣ ਵੀ ਜਿਹੜਾ ਪਾਣੀ ਖੜਾ ਨਾ ਕੈਮੀਕਲ ਵਾਲਾ ਆ ਭਰਪੂਰ ਨਗਰ ਦੇ ਵਿੱਚ ਫੈਕਟਰੀਆਂ ਵਾਲਾ।
ਜੀ ਹੂੰ ਹੂੰ
ਹੁਣ ਕੈਮੀਕਲ ਦੀਆਂ ਬੋਤਲਾਂ ਮੇਰੇ ਹੱਥ 'ਚ ਹੈ ਤੇ ਮੈਂ ਇਹਨਾਂ ਦੀ ਕੰਪਲੇਂਟ ਪਾਉਣ ਚੱਲਾ ਆ ਫੈਕਟਰੀ ਵਾਲਿਆਂ ਦੀ, ਉਹਨਾਂ ਦਾ ਚਲਾਨ ਕਟਾਉਣਾ ਹੈ ਵੀ ਇਹ ਕਦੇ ਪਾਣੀ ਨਾ ਛੱਡਣ।
ਹੂੰ
ਦੂਜੀ ਗੱਲ, ਜਿਹੜਾ ਸੀਵਰੇਜ ਦਾ ਪਾਣੀ ਹੈ ਜਿਹੜਾ ਬਾਹਰ ਆ ਰਿਹਾ, ਉਹਦੇ ਅਸੀਂ ਲਗਭਗ ਡੇਲੀ ਵਿਜ਼ਿਟ ਕਰਦੇ ਹਾਂ।
ਜੀ ਹੂੰ ਹੂੰ
ਉਹ ਡੇਲੀ ਸਾਡੀ ਗੱਲ ਹੁੰਦੀ ਹੈ ਨਗਰ ਨਿਗਮ ਦੇ ਜ਼ੋਨਲ ਕਮਿਸ਼ਨਰ ਜੀ ਦੇ ਨਾਲ।
ਜੀ।
ਸੁਪਰ ਸਕਸ਼ਨ ਮਸ਼ੀਨਾਂ ਪੱਚੀ ਲੱਖ ਦੀ ਲਾਗਤ ਨਾਲ ਪਾਸ ਹੋ ਚੁੱਕੀਆਂ ਨੇ, ਲੇਕਿਨ ਜਦੋਂ ਪਹਿਲੀ ਵਾਰੀ ਲਗਾਈ ਉਦੋਂ ਮੀਂਹ ਸ਼ੁਰੂ ਹੋ ਗਏ ਸੀਗੇ, ਉਸ ਕਰਕੇ ਉਹ ਲੱਗ ਨਹੀਂ ਸਕੀ।
ਜੀ। ਜੀ।
ਮੀਂਹ ਦੇ ਵਿੱਚ ਜੇ ਲੱਗੂਗੀ ਤਾਂ ਇਲਾਕਾ ਪੂਰਾ ਹੋਰ ਜ਼ਿਆਦਾ ਭਰ ਜਾਊਗਾ, ਇਸ ਕਰਕੇ ਉਹਦੀ ਵੇਟਿੰਗ ਕਰ ਰਹੇ ਆ ਉਹ ਦਸ ਤਰੀਕ ਦੀ।
ਜੀ।
ਪਰ ਅੱਜ ਰਾਹਤ ਵਾਸਤੇ ਛੋਟੀਆਂ ਮਸ਼ੀਨਾਂ ਜਿਹੜੀਆਂ ਭਰਪੂਰ ਨਗਰ 'ਚ ਲੱਗ ਚੁੱਕੀਆਂ ਨੇ, ਉਹਦੇ ਨਾਲ ਉਹਨਾਂ ਨੂੰ ਰਾਹਤ ਮਿਲ ਜੂਗੀ।
ਹੂੰ ਸਰ, ਇਸ ਇਲਾਕੇ ਦੇ ਵਿੱਚ ਜਿਹੜਾ ਪੁਨੀਤ ਨਗਰ, ਨਿਊ ਪੁਨੀਤ ਨਗਰ ਦੇ ਵਿੱਚ ਪਾਣੀ ਭਰਿਆ ਹੋਇਆ, ਇਸ ਪਾਣੀ ਨੂੰ ਸਾਫ਼ ਕੀਤਾ ਜਾਊਗਾ? ਤਕਰੀਬਨ ਕਦੋਂ ਤੱਕ ਇਹ ਪਾਣੀ ਕਲੀਅਰ ਹੋ ਜਾਊਗਾ?
ਇਹ ਲੱਗੀ ਹੋਈਆਂ ਮਸ਼ੀਨਾਂ, ਇਹ ਬਹੁਤ ਜਲਦੀ ਕਲੀਅਰ ਹੋ ਜਾਊਗਾ।
ਇਲਾਕੇ ਦੇ ਲੋਕਾਂ ਦਾ ਕਹਿਣਾ ਕਿ ਬੱਚੇ ਸਕੂਲ ਨਹੀਂ ਜਾ ਪਾ ਰਹੇ, ਬਿਮਾਰ ਲੋਕ ਨੇ, ਉਹ ਦਵਾਈ ਨਹੀਂ।
ਹਾਂ, ਦਿੱਕਤ ਹੈਗੀ ਹੈ ਮੈਨੂੰ, ਮੈਂ ਮੈਂ ਕਹਿੰਦਾ ਮੈਂ ਉਸ ਚੀਜ਼ ਤੋਂ ਖੁਦ ਪਰੇਸ਼ਾਨ ਹਾਂ ਔਰ ਸਾਰੇ ਇਲਾਕੇ ਦੇ ਨਾਲ ਆ ਮੈਂ, ਇਲਾਕਾ ਮੇਰੇ ਨਾਲ ਆ, ਮੈਂ ਇਲਾਕੇ ਦੇ ਨਾਲ ਆ।
ਜੀ। ਜੀ।
ਠੀਕ ਹੈ, ਉਹ ਪਰੇਸ਼ਾਨੀ ਉਹਨਾਂ ਦੀ ਹੈਗੀ, ਆਪਾਂ ਸਮਝਦੇ ਹਾਂ। ਬੱਚੇ ਸਕੂਲ ਨਹੀਂ ਜਾ ਪਾ ਰਹੇ, ਲੋਕੀ ਰੋਟੀ ਨਹੀਂ ਖਾ ਪਾ ਰਹੇ ਉੱਥੇ, ਇੰਨੀ ਜ਼ਿਆਦਾ ਪਰੇਸ਼ਾਨੀ ਹੈ।
ਜੀ, ਇਹ ਹੱਲ ਕੀਤਾ ਜਾਊਗਾ?
ਕਿਉਂਕਿ ਇਸ ਚੀਜ਼ ਲਈ ਇਸ ਚੀਜ਼ ਲਈ ਆਪਾਂ ਖੁਦ ਪ੍ਰੋਟੈਸਟ ਕੀਤਾ ਸੀ, ਤੁਹਾਨੂੰ ਸ਼ਾਇਦ ਯਾਦ ਵੀ ਹੋਣਾ।
ਜੀ।
ਕਾਰਪੋਰੇਸ਼ਨ ਦੇ ਬਾਹਰ ਬੈਠ ਕੇ ਆਪਾਂ ਭੀਖ ਤੱਕ ਮੰਗੀ ਸੀ ਉਹਨਾਂ ਤੋਂ ਵੀ ਸਾਨੂੰ ਕੰਮਾਂ ਦੀ ਭੀਖ ਦੇ ਦਿਓ।
ਜੀ ਜੀ।
ਠੀਕ ਹੈ, ਤੇ ਫਿਰ ਵੀ ਜੇ ਉਹ, ਹਾਂਜੀ,
ਕੌਂਸਲਰ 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 ਹੋਣ ਦੇ ਬਾਵਜੂਦ ਭੀਖ ਮੰਗਣੀ ਪੈਂਦੀ ਹੈ ਸਰ, ਕਾਰਨ ਕੀ ਹੈਗਾ ਵਾ?
ਮੈਂ ਤਾਂ ਕਹਿ ਰਿਹਾ ਜਿੰਨੇ ਕੁ ਇਹ ਪਰੇਸ਼ਾਨ ਨੇ ਮੇਰੇ ਲੋਕ, ਉਨੇ ਕੁ ਮੈਂ ਪਰੇਸ਼ਾਨ ਆ, ਉਹਨਾਂ ਕੀ ਮੈਂ ਪਰੇਸ਼ਾਨ ਆ।
ਜੀ।
ਮੈਂ ਇਹਨਾਂ ਦੇ ਨਾਲ ਆ, ਹਮੇਸ਼ਾ ਨਾਲ ਆ ਇਹਨਾਂ ਦੇ ਕੰਮ ਕਰਵਾਉਣ ਦੇ ਮਾਮਲੇ 'ਚ।
ਹੂੰ
ਔਰ ਕੰਮ ਹੋ ਵੀ ਰਿਹਾ, ਚਲੋ ਇਹ ਨਹੀਂ ਹੈ ਬਹੁਤ ਜ਼ਿਆਦਾ ਨਹੀਂ ਹੋ ਰਿਹਾ, ਘੱਟ ਹੋ ਰਿਹਾ। ਅੱਜ ਮਸ਼ੀਨਾਂ ਲੱਗ ਚੁੱਕੀਆਂ ਨੇ, ਪਰਮਾਤਮਾ ਕਰੇ ਸ਼ਾਮ ਤੱਕ ਇਹਨਾਂ ਨੂੰ ਬਹੁਤ ਵਧੀਆ ਰਾਹਤ ਮਿਲ ਜੂਗੀ। ਜੇ ਵੱਡੀਆਂ ਮਸ਼ੀਨਾਂ ਚੱਲ ਗਈਆਂ, ਮੀਂਹ ਨਾ ਪਿਆ, ਫਿਰ ਇਹ ਦਿੱਕਤ ਜਿਹੜੀ ਆ ਹਮੇਸ਼ਾ ਲਈ ਖਤਮ ਹੋ ਜੂ।
ਠੀਕ ਹੈ sir, thank you, thank you so much sir.
ਹਾਂਜੀ।
ਬਿਲਕੁਲ, ਸੋ ਦੱਸਦੇ ਇਲਾਕਾ ਨਿਵਾਸੀ ਦੇ ਕੌਂਸਲਰ ਜਿਹੜੇ ਜਤਿੰਦਰ ਗੋਰੀਅਨ ਜੀ ਨੇ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਗੱਲ ਕਹੀ ਗਈ ਹੈ ਕਿ ਜਿਹੜਾ ਮਸ਼ੀਨਾਂ ਜਿਹੜੀਆਂ ਹੈਗੀਆਂ ਉਹ ਪਾਸ ਵੀ ਹੋਈਆਂ ਹੋਈਆਂ ਨੇ, ਸੋ ਉਹ ਮਸ਼ੀਨਾਂ ਜਿਹੜੀਆਂ ਦਸ ਤਾਰੀਖ ਤੱਕ ਲੱਗਣਗੀਆਂ, ਪਰ ਛੋਟੀਆਂ ਮਸ਼ੀਨਾਂ ਲਗਾ ਕੇ ਇਹ ਪਾਣੀ ਜਿਹੜਾ ਵਾ ਇਹਨੂੰ ਖਿੱਚ ਕੇ ਸਾਫ਼ ਕੀਤਾ ਜਾਊਗਾ, ਗਲੀਆਂ ਸਾਫ਼ ਕੀਤੀਆਂ ਜਾਣਗੀਆਂ ਤੇ ਜਿਹੜੇ ਪ੍ਰੋਬਲਮ ਆ ਰਹੀ ਹੈ ਉਹਨਾਂ ਦੇ ਨਾਲ ਖੜੇ ਨੇ। ਉਹਨਾਂ ਵੱਲੋਂ ਇਹ ਵੀ ਕਹਿਣਾ ਕਿ ਲੋਕਾਂ ਦੀ ਪ੍ਰੋਬਲਮ ਮੇਰੀ ਪ੍ਰੋਬਲਮ ਹੈ, ਪਰ ਦੇਖਣਾ ਹੋਵੇਗਾ ਕਿ ਇਲਾਕਾ ਦੇ ਕੌਂਸਲਰ ਜਿਹੜੇ ਨੇ ਵਾਰਡ ਨੰਬਰ ਸਤਾਰਾਂ ਦੇ ਜਤਿੰਦਰ ਗੋਰੀਅਨ ਜੀ, ਉਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ। ਪਰ ਇਹ ਪਾਣੀ ਕਦੋਂ ਤੱਕ ਸਾਫ਼ ਹੁੰਦਾ ਵਾ ਤੇ ਬੱਚੇ ਜਿਹੜੇ ਨੇ ਸਕੂਲ ਜਾਂਦੇ ਨੇ, ਜਿਹੜੇ ਲੋਕ ਨੇ ਉਹਨਾਂ ਦੀ ਪਰੇਸ਼ਾਨੀ ਕਦੋਂ ਤੱਕ ਖਤਮ ਹੁੰਦੀ ਹੈ, ਉਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਸ਼ਾਮ ਤੱਕ ਦਾ ਜਿਹੜਾ ਸਮਾਂ ਉਹ ਦੱਸਿਆ ਗਿਆ ਵਾ, ਦੇਖਣਾ ਹੋਵੇਗਾ ਕਿ ਇਹ ਪਾਣੀ ਜਿਹੜਾ ਕਦੋਂ ਤੱਕ ਸਾਫ਼ ਹੁੰਦਾ। ਦੇਖ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।